ਜੀ। ਹਾਂਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੜਗੱਜ ਦੀ ਪੱਗ ਦੀ ਰਸਮ ਹੋਈ ਹੈ। ਸਿਰਫ ਦੋ ਟੁੱਕ ਸਵਾਲ ਨੇ ਕਿ ਉਹਨਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਨੰਬਰ 1, ਮੈਂ ਪੰਥ ਨੂੰ ਪੁੱਛਣਾ ਚਾਹੁੰਦਾ, ਮੈਂ ਇੱਕ ਉਸ ਸੰਗਤ ਨੂੰ ਪੁੱਛਣਾ ਚਾਹੁੰਦਾ ਜਿਹੜੇ ਲੋਕ ਪੰਥ ਦੀ ਗੱਲ ਕਰਦੇ ਨੇ। ਨੰਬਰ 1, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਨੇ ਜਥੇਦਾਰੀ ਦੀ ਪੱਗ ਮਿਲਣ ਤੋਂ ਪਹਿਲਾਂ, ਕਿਉਂਕਿ ਰਸਮ ਤਾਂ ਅੱਜ ਹੋਈ ਹੈ, ਕਿਆ ਜਿਹੜੇ ਪਹਿਲਾਂ ਹੁਕਮ ਕੀਤੇ ਗਏ ਨੇ ਉਹ ਬਤੌਰ ਜਥੇਦਾਰ ਕੀਤੇ ਗਏ ਨੇ, ਜਥੇਦਾਰੀ ਨਾਲ ਕੀਤੇ ਗਏ ਨੇ? ਕਿਉਂਕਿ ਉਹ ਜਥੇਦਾਰ ਦੀ ਪੱਗ ਦੀ ਰਸਮ ਅੱਜ ਹੋਈ ਆ ਤੇ ਪਹਿਲਾਂ ਕੀ ਸੀ ਫਿਰ, ਪਹਿਲਾਂ ਕਿਵੇਂ ਉਹ ਆਪਣਾ ਆਪ ਤੋਂ ਬਣੇ? ਦੂਸਰਾ, ਪੰਥ ਤੋਂ ਬਿਨਾਂ ਪ੍ਰਵਾਨਗੀ ਲਏ ਧੱਕੇ ਨਾਲ ਉਦੋਂ ਬਣੇ ਜਥੇਦਾਰ, ਕਿਆ ਉਹਦੇ ਮਾਫੀਨਾਮੇ ਹੋ ਗਏ ਨੇ? ਧੱਕੇ ਨਾਲ ਬਣਿਆ ਸੀ ਕਿ ਉਦੋਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਵਿਰੋਧ ਕੀਤਾ, ਅਸੀਂ ਵੀ ਵਿਰੋਧ ਕੀਤਾ ਕਿ ਇਹ ਜਿਹੜੀ ਪ੍ਰਵਾਨਗੀ ਨਹੀਂ ਹੈ, ਫਿਰ ਹੁਣ ਕਿਵੇਂ ਪ੍ਰਵਾਨਗੀ ਹੋ ਗਈ? ਤੇ ਦੂਸਰਾ, ਜੇ ਪਹਿਲਾਂ ਕੀਤੇ ਹੋਏ ਵਾਅਦੇ, ਪਹਿਲਾਂ ਕੀਤੀਆਂ ਹੋਈਆਂ ਗੱਲਾਂ, ਉਹ ਬਿਨਾਂ ਜਥੇਦਾਰ ਤੋਂ ਕਿਆ ਉਹਨਾਂ ਦੀ ਮਾਫੀ ਹੋ ਗਈ? ਕਿਆ ਉਹ ਮਾਫੀ ਕਿਹਤੋਂ ਕੀ ਲਈ, ਕਦੋਂ ਲਈ, ਕਿਆ ਕਾਰਨ ਬਣ ਗਿਆ ਕਿ ਇਹਨੂੰ ਪੱਗ ਦੇਣੀ ਪਈ? ਇਹਦੇ ਤੁਸੀਂ ਜ਼ਰੂਰ ਜਵਾਬ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।